ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਪੰਜਾਬ ਦੀ ਸਥਿਤੀ ਬਾਰੇ ਦੱਸਣ ਚੱਲੀ ਹਾਂ ਕੁਛ ਕੁ ਕਵਿਤਾ ਦੇ ਵਿੱਚ। ਸੋਨੇ ਵਰਗੀ ਧਰਤੀ ਤੇ ਕੋਲਾ ਹੀ ਬਣ ਕੇ ਰਹਿ ਗਿਆ ਏ। ਪੰਜ ਦਰਿਆਵਾਂ ਦਾ ਪਾਣੀ ਪਤਾ ਨਹੀਂ ਕਿੱਥੇ ਵਹਿ ਗਿਆ ਏ। ਜਿਹੜੇ ਕਿਰਦਾਰਾਂ ਦੀ ਗੱਲ ਕਰਦੇ ਫਿਰਦੇ, ਉਹ ਸਰਦਾਰ ਪਤਾ ਨਹੀਂ ਕਿੱਥੇ ਬਹਿ ਗਿਆ ਏ। ਹਵਾੜਾ ਅੰਮ੍ਰਿਤਪਾਲ ਦੀ ਰਿਹਾਈ ਭੁੱਲ ਗਈ ਏ, ਠੇਕਿਆਂ ਤੇ ਸ਼ਰਾਬ ਖੁੱਲ੍ਹ ਗਈ ਏ। ਭਗਵੰਤ ਪਾਉਂਦਾ ਵਹੁਟੀ ਨੂੰ ਕੁਇੰਟਲ ਸੋਨਾ, ਪੰਜਾਬ ਨੂੰ ਬਣਾ ਕੇ ਰੱਖਤਾ ਕੋਲਾ। ਨਸ਼ਿਆਂ ਨਾਲ ਗੱਭਰੂ ਮਰਦੇ ਨੇ, ਵੀਰ ਵੀਰ ਮਾਪਿਆਂ ਨੂੰ ਸਾਂਭਣ ਲਈ ਲੜਦੇ। ਕਲਯੁੱਗ ਛਾਇਆ ਏ, ਫੈਸ਼ਨਾਂ ਦੀ ਨ੍ਹੇਰੀ ਲਾਇਆ ਏ। ਚੁੰਨੀ ਲਹਿੰਦੀ ਲਹਿੰਦੀ ਲਹਿ ਗਈ, ਕੁੜੀ ਪਾਟਿਆਂ ਕੱਪੜਿਆਂ ਜੋਗੀ ਹੀ ਰਹਿ ਗਈ। ਗੁਰੂ ਦੀਆਂ ਬੇਅਦਬੀਆਂ ਕਰਦੇ ਜੋ, ਉਹ ਰਾਜਿਆਂ ਵਾਂਗੂ ਸੀਟਾਂ ਤੇ ਬਹਿੰਦੇ ਆ। ਤੁਰੀ ਜਾਂਦੇ ਗੱਭਰੂ ਪੰਜਾਬ ਤੋਂ ਪਰਦੇਸ, ਹਰ ਇੱਕ ਘਰ ਵਿੱਚ ਪੈਸਿਆਂ ਤੋਂ ਹੁੰਦਾ ਰੋਜ਼ ਕਲੇਸ਼। ਭੁੱਲ ਗਈਆਂ ਕੁਰਬਾਨੀਆਂ, ਧਰਮ ਪ੍ਰਚਾਰ, ਗੋਬਿੰਦ ਵੀ ਕਹਿੰਦਾ ਉਹਦੇ ਸਿੰਘ ਕਰਦੇ ਉਸ ਨਾਲ ਬੇਇਨਸਾਫ। ਮੂਸੇ ਵਾਲੇ ਤੇ ਦੀਪ ਨੂੰ ਕਦੋਂ ਮਿਲੂ ਇਨਸਾਫ? Japnoor ਨੇ ਨਿੱਕੀ ਜਿਹੀ ਗੱਲ ਕਹੀ, ਨਾ ਹੈਗਾ ਕੋਈ ਸ਼ੋਰ। ਹਲੇ ਥੋੜ੍ਹਾ ਜਿਹਾ ਸੱਚ ਦੱਸਿਆ, ਲੱਗੂ ਥੋੜ੍ਹੀ ਕੌੜ। ਹਲੇ ਥੋੜ੍ਹਾ ਜਿਹਾ ਸੱਚ ਦੱਸਿਆ, ਲੱਗੂ ਥੋੜ੍ਹੀ ਕੌੜ।